ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਵਾਇਆ ਦੂਰੋਂ ਚੱਲ ਕੇ ਮੈਂ ਤੱਕੀ ਤੋਂ ਸਰਣਾਈ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭ ਦੁੱਖ ਗਵਾਏ ਜੀਉ। ਸੁਖ ਹੋ ਟਾਲ ਕਰ ਸੇਵੀਐ, ਅਹਨਿਸ ਸਹਿ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਵਾਹਿਗੁਰੂ ਜੀ। ਧਨਾਸਰੀ ਸ਼ੰਤ ਮਹਲਾ ਪਹਿਲਾ। ਧੰਨ ਸੁਹਾਗਣ ਨਾਰ ਜਿਨ ਪਿਰ ਜਾਣਿਆ ਜੀਉ। ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਉ। ਧੰਨ ਸੁਹਾਗਣ ਨਾਰ ਜਿਨ ਪ੍ਰਭ ਪਿਰ ਜਾਣਿਆ ਜੀਉ। ਨਾਮ ਬਿਨਾ ਕੂੜਿਆਰ ਕੂੜ ਕਮਾਣਿਆ ਜੀਉ। ਹਰ ਭਗਤ ਸੁਹਾਵੀ ਸਾਚੇ ਭਾਵੀ, ਭਾਏ ਭਗਤ ਪ੍ਰਭ ਰਾਤੀ। ਪਿਰ ਰਲੀਆਲਾ ਜੋਬਨ ਬਾਲਾ, ਤਿਸ ਰਾਵੇ ਰੰਗ ਰਾਤੀ। ਗੁਰ ਸ਼ਬਦ ਵਿਗਾਸੀ ਸਭਨਾ ਵਾਸੀ, ਫਲ ਪਾਇਆ ਗੁਣਕਾਰੀ। ਨਾਨਕ ਸੱਚ ਮਿਲੈ ਵਡਿਆਈ, ਪਿਰ ਘਰ ਸੋਹੈ ਨਾਰੀ। ਗੁਰ ਸ਼ਬਦ ਵਿਗਾਸੀ ਸਭਨਾ ਵਾਸੀ, ਫਲ ਪਾਇਆ ਗੁਣਕਾਰੀ। ਨਾਨਕ ਸੱਚ ਮਿਲੈ ਵਡਿਆਈ, ਪਿਰ ਘਰ ਸੋਹੈ ਨਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋਹਿਲਾ ਰਾਗ ਮਹਲਾ ਪਹਿਲਾ। ਓੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕਿਰਪਾ ਕੀਐ ਕਰਤੇ ਪਾਇ ਵਿਚਾਰ। ਕਰ ਗਾਵ ਸੋਹਿਲਾ ਸਿਮਰਿ ਸਿਰਜਣਹਾਰ। ਮੰਗਾਵ ਮਿਲਨ ਪਾਉ ਕਾ ਸਗਲਾ ਹਮਾਰ ਜਿਤ ਸੋਹਿਲਾ ਸਦਾ ਸੁਖ ਹੋਇ ਰਹਾਉ। ਨਿਤ ਨਿਤ ਜੀਅੜੇ ਸਮਾਲੀਐ ਵੇਖਣ ਕਾ ਦੇਵਨਹਾਰ। ਤੇਰਾ ਦਾਨੀ ਕੀਮਤ ਨਾ ਪਾਵਾਂ ਸਦਾ ਤੇਰੇ ਗੁਣ ਸਮਾਰ। ਸਮਰਥ ਹਰੀ ਕੈ ਕਿਰਪਾ ਤੇ ਤੇ ਸੱਜਣ ਸੀਸ ਦਈਐ ਜੈ ਸਾਹਿਬ ਸੁਮੇਲ। ਕਰ ਕਰ ਰਹੇ ਪਉ ਚਾਸ ਕਰੇ ਨਿਤ ਪਾਵਨ ਸੱਜਣ ਹਰ ਸਿਮਰਿਐ ਨਾਮ ਸੇ ਨਾਮ। ਰਾਗ ਆਸਾ ਮਹਲਾ ਪਹਿਲਾ।
ਛੇ ਕਰ ਛੇ ਗੁਰ ਛੇ ਜਿਸ ਗੁਰ ਦੇ ਕੋਈ ਸਨੇਕ। ਬਾਬਾ ਜੀ ਕਰ ਕਰਤੇ ਕੀਤ ਹੋਏ ਸੋ ਕਰ ਵਡਾਈ ਤੋਇ ਰਹਾਉ। ਵਿਸੈ ਤਸੈ ਕੜੀਏ ਪੈਰ ਥਤੀ ਵਾਰੀ ਮੋਹ ਹੋਆ। ਸੂਰਜ ਕੁਰਤ ਨੇਕ ਨਾਨਕ ਕਰਤੇ ਕੀਤੇ ਵਿਸਰਾਗ ਪਾਸੀ ਮਹਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦੀ ਕੋ ਨਿਤਰ ਕਮਲ ਚੰਦ ਮੋਤੀ। ਹੁਕਮਾਂ ਨੇ ਆਲੋ ਕਮਲ ਚਵਰ ਕਰੇ ਸਰਬਨ ਰਾਇ ਪ੍ਰਵਤ ਜੋਤੀ। ਐਸੀ ਆਰਤੀ ਹੋਏ ਭਵ ਖੰਡਾ ਤੇਰੀ ਆਰਤੀ। ਅਨਾਹਤ ਸ਼ਬਦ ਵਜੰਤ ਭੇਰੀ ਰਹਾਉ। ਸਹਿਸ ਤਵ ਨੈਣ ਨਾ ਮੈਂ ਤੋਹਿ ਕੋ ਸਹਿਸ ਮੂਰਤ ਨੰਨਾ ਇਕ ਤੋਹਿ। ਸਹਿਸ ਪਰ ਬਿਮਲ ਨਾਨਕ ਪਦ ਗੰਧ ਬਿਨ ਸਹਿਸ ਤਵ ਗੰਧ ਇਕ ਤੁਰਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਇ ਤਿਸ ਦੇ ਚਾਨਣ ਸਭ ਚਾਨਣ ਹੋਏ। ਗੁਰ ਸਾਖੀ ਜੋਤ ਪ੍ਰਗਟ ਹੋਏ ਜੋਤ ਸੁਭਾਵੈ ਸੋ ਆਰਤੀ ਹੋਏ। ਹਰ ਚਰਨ ਕਵਲ ਮਕਰੰਦ ਲੋ ਵਿੱਚ ਮਨੰਦਨ ਮੋਹਿ ਆਈ ਪਿਆਸਾ। ਕਿਰਪਾ ਜਲ ਦੇ ਨਾਨਕ ਸਾਰੇ ਹੋਵੇ ਜਾਤੇ ਤਰਨਾਇ ਵਾਸਾ। ਰਾਗ ਗਉੜੀ ਪੂਰਬੀ ਮਹਲਾ ਚੌਥਾ। ਕਾਮ ਕ੍ਰੋਧ ਨਦਰ ਕੋ ਪਰੈ ਕਰ ਸਾਧੂ ਖੰਡੋ ਖੰਡਾਏ। ਗੁਰ ਲਿਖਤ ਲਿਖੀ ਗੁਰ ਪਾਇਆ ਨਾਰੀ ਮੰਗਲ ਮੰਡਾਏ ਕਰ ਸਾਧੂ ਅੰਦਰ ਰਤਨ ਵੱਡਾ ਹੈ ਕਰ ਅੰਦਰ ਰਤਨ ਵੱਡਾ ਰਹਾਉ। ਸਾਖ ਧਰ ਸਾਧ ਨ ਜਾਣਿਆ ਤਨ ਤਨ ਮੈਂ ਖੰਡਾਏ। ਜਿਉ ਜਿਉ ਚਲੇ ਚਲੇ ਪਾਵੇ ਜਮ ਕਾਲ ਸੇ ਸੇ ਖੰਡਾਏ। ਹਰ ਜਨ ਹਰ ਨਾਮ ਸਮਾਣੇ ਦੁਖ ਦੇਨ ਮਨ ਭਵ ਖੰਡਾਏ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ ਗੁਰ ਸੁਖ ਖੰਡਰੇ ਮੰਡਾਏ। ਅੰਧਰੀ ਮਸਕੀਨ ਗੁਰ ਤੇਰੇ ਹਰ ਰਾਖ ਰਾਖ ਵਡਾਏ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾਹੇ। ਰਾਗ ਗਉੜੀ ਪੂਰਬੀ ਮਹਲਾ ਪੰਜਵਾਂ। ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸਤ ਚਹਿਲ ਕੀ ਵੇਲਾ। ਇਹਾ ਘਟ ਲੋ ਹਰ ਰਹਾ ਗਿਆ ਬਸੰਤ ਸੁਹੇਲਾ। ਬਹੁਤ ਕਟੈ ਦਿਨ ਸਿਰੇ ਨਾਰੇ ਮਨ ਗੁਰਮੁਖ ਕਾ ਸਵਾਰੇ ਰਹਾ। ਇਹੋ ਸੰਸਾਰ ਵਿਕਾਰ ਸੰਸੇ ਮੈਂ ਤੇਰੇ ਬ੍ਰਹਮ ਗਿਆਨ। ਜਿਸੇ ਜਗਾਇ ਪੀਆਵੇ ਹੋ ਰਸ ਕਥ ਕਥਾ ਤਿਨ ਜਾਣੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨੇ ਬਸੇਰਾ। ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨ ਹੋਏ ਗੋ ਫੇਰਾ। ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਧਾ ਮਨ ਕੀ ਪੂਰ। ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰ।
ਹੈ ਸੁਖ ਮੰਗੈ ਕੀ ਤੂੰ
ਅੰਤਰ ਜਾਮੀ ਪੁਰਖ ਵਿਦਾਤੇ, ਸ਼ਰਧਾ ਮਨ ਕੀ ਪੂਰ।
ਪੁਰਖ ਬਦਾਤੇ ਪੂਰੇ
ਨਾਨਕ ਦਾਸ ਇਹ ਸੁਖ ਮੰਗੈ, ਮੁਖ ਕਰ ਸੰਤਨ ਕੀ ਧੂਰ।
ਹੈ ਸੁਖ ਮੰਗੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਹਮਾਰੀ ਜੀਉ ਪਿੰਡ ਸਭ ਨਾਨਕ ਸਭ ਤੇਰੀ ਵਡਿਆਈ, ਨਾਮ ਨ ਜਾਣੇ ਮੇਰਾ ਵਾਹਿਗੁਰੂ।
ਬੋਲਣਾ ਜੀ ਵਾਹਿਗੁਰੂ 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 ਸਾਹਿਬ ਜੀ। ਨਿਮਾਣਿਆਂ ਦੇ ਮਾਣ, ਨਿਮਾਣਿਆਂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਕੇ ਚਰਨਾਂ ਕਿਰਪਾ ਖਾਲਸਾ ਅਰਦਾਸ ਬੇਨਤੀ ਹੈ ਜੀ ਜੀ ਤਾਂ ਬਖਸ਼ੋ। ਆਪ ਜੀ ਨੇ ਕਿਰਪਾ ਕੀਤੀ, ਅੰਮ੍ਰਿਤ ਵੇਲੇ ਤੋਂ ਹੁਣ ਤੱਕ ਸੰਗਤਾਂ ਨੂੰ ਖੁੱਲੇ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕੀਤਾ। ਸੰਧਿਆ ਵੇਲੇ ਦੇ ਪਾਵਨ ਦੀਵਾਨਾਂ ਸਮਾਪਤੀ ਗੁਰੂ ਗ੍ਰੰਥ ਸਾਹਿਬ ਜੀ ਦਾ ਧੰਨ ਸ੍ਰੀ ਗੁਰੂ ਸੁਖਾਸਨ ਹੋਏ, ਨਾਲ ਨਾਲ ਕੀਰਤਨ ਸੁਣਦੇ ਗੁਰਬਾਣੀ ਦੇ ਜਾਪ ਕੀਤੇ ਗਏ। ਗੁਰਬਾਣੀ ਦੇ ਜਾਪ ਕਰਦੇ ਸੇਵਾ ਸੰਭਾਲਦੇ ਕੁਟੁੰਬ ਪਰਿਵਾਰ ਤੋਂ ਨੀਵਾਂ ਹੋ ਗਈ, ਅੱਗੇ ਤੋਂ ਸਮੱਤ ਬਖਸ਼ਣ ਜੀ। ਸੱਚਖੰਡ ਵਿਖੇ ਆਪ ਜੀ ਦੇ ਸੋਹਣੇ ਪਲੰਘ ਤਿਆਰ ਹਨ। ਸੰਗਤ ਅਤੇ ਸੇਵਾਦਾਰ ਹਾਜ਼ਰ ਹਨ। ਕਿਰਪਾ ਕਰਕੇ ਸੱਚਖੰਡ ਵਿੱਚ ਹਾਜ਼ਰ ਹੋਣ ਦੀ ਬਖਸ਼ੋ। ਰਸਤੇ ਪੈਂਡੇ ਵਿੱਚ ਆਪ ਸਹਾਈ ਹੋਣਾ ਸਹੀ ਪਿਆਰੇ ਮਿਲੋ ਜਿਨ੍ਹਾਂ ਮਿਲਿਆ ਆਪ ਜੀ ਨਾਮ।
ਤੇਰੇ
ਵਾਹਿਗੁਰੂ ਜੀ ਕਾ ਖਾਲਸਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜਿੱਥੈ ਜਾਏ ਗੁਰ ਸਿੱਖੀ ਤੈ ਤੁਮ ਜਿੱਥੇ ਜਾਏ ਮੇਰਾ ਸੋ ਸੋ।